ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਹਾਜ਼ਰ ਹੋਏ ਹਾਂ ਵੀਡੀਓ ਦੇ ਨਾਲ। ਟਰੈਕਟਰ ਨਿਊ ਹਾਲੈਂਡ 3630 ਟਰੈਕਟਰ ਆ, 4x4 ਟਰੈਕਟਰ ਆ, ਸੁਪਰ ਪਲੱਸ TX model ਹੈ। ਮਾਡਲ ਦੀ ਗੱਲ ਕਰੀਏ ਤਾਂ 2020 ਮਾਡਲ ਹੈ। ਪੰਜਾਬ ਨੰਬਰ ਟਰੈਕਟਰ ਹੈ ਜੀ। ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਆ, ਪਹਿਲੇ ਨਾਂ ਤੇ ਆ। ਨਾਲ ਦੇ ਕੰਪਨੀ ਦੇ ਟਾਇਰ ਆ, ਕੰਪਲੀਟ ਵੇਟ ਲੱਗੇ ਹੋਏ ਆ। 55 ਹਾਰਸ ਪਾਵਰ ਟਰੈਕਟਰ ਹੈ ਜੀ, MRF ਦੇ ਟਾਇਰ ਆ। ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਤੇ ਪਾਵਰ ਸਟੀਅਰਿੰਗ ਦੇ ਨਾਲ। ਫੁੱਲ ਹੈਵੀ weight ਹੈ ਜੀ। ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਆ। ਰੇਟ ਦੀ ਗੱਲ ਕਰੀਏ, 7 ਲੱਖ ਤੇ 60 ਹਜ਼ਾਰ ਡਿਮਾਂਡ ਆ, ਮੌਕੇ ਤੇ ਵਾਧ ਘਾਟ। ਸਕਰੀਨ ਤੇ ਨੰਬਰ ਆ 98780 00152। ਸਾਰੀ ਜਾਣਕਾਰੀ ਆਪਾਂ ਨੰਬਰ ਤੋਂ ਲੈ ਸਕਦੇ ਹਾਂ। ਟਰੈਕਟਰ ਬਿਲਕੁਲ ਸ਼ੋਰੂਮ ਕੰਡੀਸ਼ਨ ਟਰੈਕਟਰ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਜਮਾ ਓਕੇ ਟਰੈਕਟਰ ਆ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ। ਸਕਰੀਨ ਤੇ ਨੰਬਰ ਬਾਈ ਹੁਣਾਂ ਦਾ, ਸਾਰੀ ਜਾਣਕਾਰੀ ਆਪਾਂ ਨੰਬਰ ਤੋਂ ਲੈ ਸਕਦੇ ਹਾਂ। ਧੰਨਵਾਦ ਜੀ ਸਾਰਿਆਂ ਦਾ।